DIG harCharan Singh Bhullar ਤੇ ਕਈ ਤਰ੍ਹਾਂ ਦੇ ਪਰਚੇ ਦਰਜ ਹੁੰਦੇ ਆ। ਹੁਣ ਇਹਦੇ ਘਰ ਦੇ ਵਿੱਚ ਜਦੋਂ ਸੀਬੀਆਈ ਪਹੁੰਚਦੀ ਆ ਤੇ ਇਹਦੀ ਸਾਰੀ ਜਾਣਕਾਰੀ, ਸਾਰੀਆਂ ਖੁਫੀਆ ਏਜੰਸੀਆਂ ਨਾਲ ਹੱਥ ਕਿਵੇਂ ਇਹਦੇ, ਕੀ ਗੱਲਬਾਤ ਆ, ਦੋ ਖਬਰਾਂ ਸੁਣਾਵਾਂ, ਚੈਨਲ ਤੇ ਬਣੇ ਰਹੋ। ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
DIG harCharan Singh Bhullar ਉੱਤੇ ਇੱਕ ਹੋਰ ਪਰਚਾ ਦਰਜ ਹੋ ਗਿਆ। ਪਹਿਲਾਂ ਦੋ ਪਰਚੇ ਦਰਜ ਸੀ, ਅੱਜ ਜਿਹੜਾ ਤੀਜਾ ਪਰਚਾ ਦਰਜ ਹੋਇਆ ਉਹ ਕਿਹੜਾ ਹੈ, ਇਹਦੇ ਵਿੱਚ ਹੋਰ ਕੀ ਕੀ ਗੱਲਾਂ ਬਾਹਰ ਆ ਰਹੀਆਂ ਨੇ, ਸੀਬੀਆਈ ਵੱਲੋਂ ਨਵੀਂ ਨਵੀਂ ਜਿਹੜੀ ਚੀਜ਼ਾਂ ਉੱਤੇ ਤਫਤੀਸ਼ ਕੀਤੀ ਜਾ ਰਹੀ ਹੈ ਉਹ ਕੀ ਹੈ?
ਇਹਨਾਂ ਦਾ ਸਮਰਾਲੇ ਲਾਗੇ, ਮਾਛੀਵਾੜੇ ਲਾਗੇ ਇੱਕ ਫਾਰਮ ਹਾਊਸ ਸੀ, ਮਹਿਲ ਫਾਰਮ ਕਰਕੇ ਤੌਰ ਜਾਣਿਆ ਜਾਂਦਾ, ਮਹਿਲ ਫਾਰਮ। ਉੱਥੇ ਜਦੋਂ ਤਲਾਸ਼ੀ ਕੀਤੀ ਗਈ ਤੇ ਉਹਦੇ 'ਚ 100 ਦੇ ਕਰੀਬ ਜਿਹੜੀਆਂ ਮਹਿੰਗੀ ਦਾਰੂ, ਜਿਨ੍ਹਾਂ ਦੀ ਕੀਮਤ ਕੋਈ 3 ਲੱਖ ਦੱਸੀ ਜਾ ਰਹੀ ਹੈ, ਜਿੰਦਾ ਕਾਰਤੂਸ 70 ਦੇ ਕਰੀਬ ਮਿਲੇ ਹੈਗੇ ਨੇ। ਉਹ ਫਿਰ ਸੀਬੀਆਈ ਦੀ ਸ਼ਿਕਾਇਤ ਤੇ ਸਮਰਾਲਾ ਪੁਲਿਸ ਨੇ ਕੇਸ ਰਜਿਸਟਰ ਕਰ ਦਿੱਤਾ ਗਿਆ। ਪਹਿਲਾ ਕਰਪਸ਼ਨ ਐਕਟ, ਰਿਸ਼ਵਤਖੋਰੀ, ਵੱਢੀਖੋਰੀ ਭਾਰਤ ਸਰਕਾਰ ਦੀ ਗਈ। ਉੱਥੇ ਇਹਨਾਂ ਨੇ 8 ਪ੍ਰਾਪਰਟੀਆਂ ਤਲਾਸ਼ੀ ਦੇ ਵਿੱਚ 50 ਤੋਂ ਜ਼ਿਆਦਾ ਪ੍ਰਾਪਰਟੀਆਂ ਨਿਕਲੀਆਂ ਨੇ। ਹਾਲੇ ਦੱਸਿਆ ਜਾ ਰਿਹਾ ਕਿ ਈਡੀ ਤੇ ਇਨਕਮ ਟੈਕਸ ਡਿਪਾਰਟਮੈਂਟ ਵੀ ਆਊਗਾ, ਕਿਉਂਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ, ਜਦੋਂ ਤੁਹਾਡੇ ਕੋਲ 100 ਕਰੋੜ ਰੁਪਏ ਦੀ ਤੁਹਾਡੀ ਪ੍ਰਾਪਰਟੀ ਜਾਂ ਜੇ ਇੱਕ ਸਰਕਾਰੀ ਅਫਸਰ, ਤਾਂ ਈਡੀ ਦੀ ਐਂਟਰੀ ਵੀ ਹੋ ਜਾਂਦੀ। ਈਡੀ ਦੀ ਐਂਟਰੀ ਦੋ ਤਰ੍ਹਾਂ ਦੀ, ਕਿ ਇਹ 100 ਕਰੋੜ ਵਾਲਾ ਵੀ ਸਮਰਾਲੇ ਦੇ ਵਿੱਚ ਮੁਕੱਦਮਾ ਦਰਜ ਹੋਇਆ, ਉਹ ਵੀ ਇੱਕ ਐਕਸਾਈਜ਼ ਦਾ, ਤੇ ਕਿਉਂਕਿ ਉੱਥੇ ਹਥਿਆਰ ਮਿਲਿਆ, ਜਿੰਦਾ ਕਾਰਤੂਸ ਮਿਲੇ ਨੇ, ਉਹਨੂੰ ਲੈ ਕੇ ਵੀ ਆਰਮ ਐਕਟ ਵੀ ਜੋੜਿਆ ਜਾ ਸਕਦਾ ਹੈ, ਕਿਉਂਕਿ ਉੱਥੇ ਫਾਰਮ ਹਾਊਸ ਦੇ ਵਿੱਚ ਤੁਸੀਂ ਸ਼ਰਾਬ ਵੀ ਰੱਖੀ ਆ, ਅਸਲਾ ਵੀ। ਹਾਲਾਂਕਿ ਕੁਝ ਹੋਰ ਵੀ ਇਤਰਾਜ਼ਯੋਗ ਜਿਹੜੀਆਂ ਵਸਤੂਆਂ ਵੇ, ਉਹ ਜਿਹੜੀਆਂ ਵਾ ਸੀਬੀਆਈ ਦੇ ਹੱਥ ਲੱਗੀਆਂ ਗਈਆਂ ਅਜਿਹੀ ਜੇਲ੍ਹ ਦੇ ਵਿੱਚ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਹੈ, ਜਿਹਦੇ ਵਿੱਚ ਹੁਣ ਇਹਦੇ ਜਦੋਂ ਫਾਰਮ ਹਾਊਸ ਦੇ ਵਿੱਚ ਸੀਬੀਆਈ ਪਹੁੰਚਦੀ ਹੈ, ਉੱਥੇ ਜਦੋਂ ਸਾਰੀ ਜਾਣਕਾਰੀ ਸਾਂਝੀ ਕਰਦੇ ਆ ਲੋਕਾਂ ਦੇ ਵਿੱਚ, ਹੁਣ ਇਹਦੇ ਘਰ ਦੇ ਵਿੱਚੋਂ, ਫਾਰਮ ਹਾਊਸ ਦੇ ਵਿੱਚੋਂ 3 ਲੱਖ ਤੋਂ ਵੱਧ ਜਿਹੜੀ ਕਿ ਸ਼ਰਾਬ ਵੀ ਬਰਾਮਦ ਹੁੰਦੀ ਆ, ਜਿੰਦਾ ਕਾਰਤੂਸ 70 ਤੇ ਅਸਲਾ ਵੀ ਬਰਾਮਦ ਹੁੰਦਾ। ਕਈ ਤਰ੍ਹਾਂ ਦੇ ਹੋਰ ਵੀ ਖੁਲਾਸੇ ਹੋਣੇ ਬਾਕੀ ਆ। ਹੁਣ ਇੱਕ ਗੱਲ ਕਹਿ ਦਈਏ ਵੀ ਇਹ ਲੋਕਾਂ ਦਾ ਕਹਿਣਾ, ਮੇਰਾ ਕਹਿਣਾ ਨਹੀਂ, ਵੀ ਸਰਕਾਰਾਂ ਨਾਲ ਮਿਲੇ ਹੋਏ ਆ। ਤਾਂ ਹੁਣ ਸੀਬੀਆਈ ਵੱਲੋਂ ਇਹਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਲਿਆਇਆ ਜਾਂਦਾ। ਹੁਣ ਇੱਕ ਵੀਡੀਓ ਹੋਰ ਸਾਂਝੀ ਹੁੰਦੀ ਆ, ਉਹ ਵੀ ਆਪਾਂ ਸਾਂਝੀ ਕਰਨ ਜਾ ਰਹੇ ਹਾਂ ਤੁਹਾਡੇ ਨਾਲ। ਤਾਂ ਹੁਣ ਇੱਕ ਜਿਹੜਾ ਕਿ ਵਿਜੀਲੈਂਸ ਤੇ ਵੀ ਕਈ ਸਵਾਲ ਖੜ੍ਹੇ ਹੋ ਜਾਂਦੇ ਆ, ਇਹ ਆਪਾਂ ਚੈਨਲ ਵੱਲੋਂ ਖੁਲਾਸੇ ਹੁੰਦੇ ਆ ਵੀ ਇਹ ਸਾਰੇ ਰਲੇ ਮਿਲੇ ਆ, ਸਰਕਾਰਾਂ ਰਲੀਆਂ ਮਿਲੀਆਂ ਤੇ ਇਹ ਜੇ ਗੱਲ ਕਰੀਏ ਖੂਫੀਆ ਏਜੰਸੀਆਂ, ਇਹ ਸਭ ਮਿਲੀਆਂ ਹੁੰਦੀਆਂ ਅਫਸਰਾਂ ਨਾਲ। ਤਾਂ ਪਹਿਲਾਂ ਇੱਕ ਵੀਡੀਓ ਸਾਂਝੀ ਕਰ ਦਈਏ ਇੱਕ ਚੈਨਲ ਵੱਲੋਂ, ਤਾਂ ਫਿਰ ਆਪਾਂ ਅੱਗੇ ਗੱਲਬਾਤ ਵੀ ਕਰਾਂਗੇ। ਇੱਕ ਚੈਨਲ ਵੱਲੋਂ ਵੀਡੀਓ ਆ ਜਾਂਦੀ ਆ।
ਦੀ ਸਪੋਰਟ ਕਰ। ਇੱਕ ਦਿਨ ਪਹਿਲਾਂ ਸਲੂਟ ਮਾਰਿਆ, 48 ਘੰਟੇ ਬਾਅਦ ਉਹਨੂੰ ਹੱਥ ਕੜੀ ਲਾਤੀ।
ਸਟੇਟ ਦੀਆਂ ਜਿਹੜੀਆਂ ਪੁਲਿਸ ਏਜੰਸੀਜ਼ ਹੈ, ਸਟੇਟ ਦੀ ਵਿਜੀਲੈਂਸ ਬਿਊਰੋ ਉਹਦੀ ਸਪੋਰਟ ਕਰ ਰਹੀ ਹੈ। ਕਰਦੇ ਉਹਨਾਂ ਨੂੰ ਜੇ ਦੇਖੋ, ਅੱਜ ਮੈਨੂੰ ਇਹ ਦੱਸੋ, ਇਹ ਰਿਸ਼ਵਤ ਲੈ ਰਹੇ ਨੇ, ਇੱਥੇ ਦੀਆਂ ਖੁਫੀਆ ਏਜੰਸੀਆਂ ਦੇ ਖੁਫੀਆ ਤੰਤਰ ਨੂੰ ਪਤਾ ਹੀ ਨਹੀਂ ਸਾਡਾ ਇੱਕ ਆਈਪੀਐਸ DIG rank ਦਾ ਅਫਸਰ ਇੱਦਾਂ ਲੋਕਾਂ ਕੋਲੋਂ ਪੈਸੇ ਵਸੂਲ ਰਿਹਾ ਤੇ ਉਹਦੇ ਕੋਲ 5-7 ਕਰੋੜ ਰੁਪਈਆ ਕੋਠੀ 'ਚ ਇਕੱਠਾ ਹੋ ਗਿਆ। ਫਿਰ ਖੁਫੀਆ ਏਜੰਸੀਆਂ ਨੂੰ ਇਸਦਾ ਮਤਲਬ ਕਿਤੇ ਨਾ ਕਿਤੇ ਖੁਫੀਆ ਏਜੰਸੀਆਂ ਕੌਣ ਹੈ? ਹੁਣ ਇਹ ਵੀ ਦੱਸ ਦੇਣਾ, ਖੁਫੀਆ ਏਜੰਸੀਆਂ ਵੀ ਪੰਜਾਬ ਪੁਲਿਸ ਦਾ ਹੀ ਇੱਕੋ ਹੀ ਪਾਰਟ ਹੈ। ਜਿਹੜੇ ਅੱਜ ਅਫਸਰ ਪੰਜਾਬ ਪੁਲਿਸ 'ਚ ਹੈ, ਉਹੀ ਕੱਲ੍ਹ ਸੀਆਈਡੀ 'ਚ ਕੰਮ, ਮੁੜ ਕੇ ਸੀਆਈਡੀ ਤੋਂ ਟਰਾਂਸਫਰ ਹੋ ਕੇ ਫਿਰ ਇੱਥੇ ਆ ਜਾਂਦੇ। ਯਾਨੀ ਸੀਆਈਡੀ, ਵਿਜੀਲੈਂਸ ਔਰ ਪੰਜਾਬ ਪੁਲਿਸ, ਇਹ ਇੱਕੋ ਹੀ ਚੀਜ਼ ਹੈ ਸਾਰੀ। ਮੈਨੂੰ ਲੱਗਦਾ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਪੰਜਾਬ 'ਚ ਹੋਰ ਬਹੁਤ ਕੁਝ ਹੋਵੇਗਾ, ਬਹੁਤ ਕੁਝ।
ਹੋਰ ਕਿਸ ਤਰੀਕੇ?
ਹੋਰ ਬਹੁਤ ਕੁਝ ਹੋਏਗਾ। ਵੋਟ ਨੂੰ ਪੋਲਰਾਈਜ਼ ਕਰਨ ਲਈ ਪੰਜਾਬ ਦੇ ਵਿੱਚ ਹਜੇ ਕਈ ਖੇਡ ਖੇਡੇ ਜਾਣਗੇ, ਤੁਹਾਡੇ ਸਾਹਮਣੇ ਹੋਏਗਾ।
ਵੀ ਇਸ ਵਿੱਚ ਕਿਸੇ ਸਿਆਸਤਦਾਨ ਜਿਹੜੇ ਨੇ ਉਹਨਾਂ ਦੇ ਵੀ ਨਾਮ ਸਾਹਮਣੇ ਆਉਣਗੇ ਫਿਰ ਤਾਂ?
ਨਵੀਨ ਚਤੁਰਵੇਦੀ ਇਹਨਾਂ ਦੀ ਕਸਟਡੀ 'ਚ ਆ। ਇਹਨਾਂ ਨੇ 2 ਦਿਨ ਘੇਰਾ ਪਾ ਲਿਆ ਉੱਥੇ ਚੰਡੀਗੜ੍ਹ ਦੇ ਥਾਣੇ ਨੂੰ, ਲੈ ਆਏ ਹਿੱਕ ਦੀ ਜ਼ੋਰ ਤੇ ਜਾ ਕੇ, ਤੇ ਉਹਦੇ 'ਚ ਨਮੋਸ਼ੀ ਨਹੀਂ ਹੋਈ ਉਹਨਾਂ ਦੀ। ਜਦੋਂ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਕ੍ਰਿਸ਼ਨ ਨੂੰ ਫੜ ਲਿਆ, ਫੜ ਕੇ ਤੇ ਫਿਰ ਉਹਨਾਂ ਨੇ ਆਪਣਾ ਚੰਡੀਗੜ੍ਹ ਪਰਚਾ ਦਿੱਤਾ, ਉਹਨਾਂ ਨੇ ਪੰਜਾਬ 'ਚ ਕਿਤੇ ਪਰਚਾ ਨਹੀਂ ਦਿੱਤਾ। ਉਹਨੇ ਦੱਸਿਆ ਕਿ ਪੈਸੇ ਉੱਥੋਂ ਆਏ ਸੀ ਬਈ ਉਹਨਾਂ ਲਈ ਹੈਗੇ ਆ। ਉਹਨਾਂ ਨਾਲ ਉਹਨਾਂ ਨੇ ਆਡੀਓ ਰਿਕਾਰਡਿੰਗ ਉਹਦੀ ਗੱਲ ਕਰਾਈ, ਉਹਨੂੰ ਰਿਕਾਰਡ ਕੀਤਾ। ਉਹਨਾਂ ਨੇ ਨਾਲ ਹੀ ਹਰਚਰਨ ਭੁੱਲਰ ਨੂੰ ਫੜ ਲਿਆ ਵੀ 8 ਲੱਖ ਰੁਪਈਆ ਲੈਣ ਲਈ ਤੂੰ ਹੀ ਇਹਨੂੰ ਕਿਹਾ ਵਾ, ਆਹ ਸਾਡੇ ਕੋਲ ਰਿਕਾਰਡਿੰਗ ਹੈ। ਇਹੀ ਅਫਸਰ ਜਿਹੜੇ ਆ ਕਾਂਗਰਸ ਦੇ ਟਾਈਮ ਹਾਵੀ ਰਹੇ ਆ, ਇਹੀ ਅਫਸਰ ਅਕਾਲੀ ਦਲ ਦੇ ਵੇਲੇ ਹਾਵੀ ਰਹੇ ਆ। ਇਹੀ ਮੰਨ ਲਓ ਇਹ ਸੰਗਰੂਰ ਬਰਨਾਲੇ ਐਸਐਸਪੀ ਰਿਹਾ ਅਕਾਲੀ ਦਲ ਦੀ ਸਰਕਾਰ 'ਚ, ਤੇ ਕਿੰਨਾ ਪਾਵਰਫੁੱਲ ਹੋਏਗਾ ਵੀ ਉਹ ਜਿਹੜਾ ਢੀਂਡਸਾ ਸਾਹਿਬ ਦਾ ਜ਼ਿਲ੍ਹਾ ਉਹ ਇਹਨੇ ਸੰਭਾਲੀ ਰੱਖਿਆ, ਉੱਥੇ ਹਾਵੀ ਰਿਹਾ। ਪਟਿਆਲੇ ਕੈਪਟਨ ਅਮਰਿੰਦਰ ਸਿੰਘ ਵਾਲੇ ਜ਼ਿਲ੍ਹੇ 'ਚ ਐਸਐਸਪੀ ਰਿਹਾ। ਉਸ ਕੇਸ ਨਾਲ ਜ਼ਰੂਰ ਲਿੰਕ ਹੋ ਸਕਦਾ ਜਿਹਦੇ ਵਿੱਚ ਜਾ ਕੇ ਇਹਨਾਂ ਨੇ ਬੀਬੀਐਮਬੀ ਦੇ ਉੱਤੇ ਜਾ ਕੇ ਕਿਹਾ ਸੀ ਲਓ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦਾ ਕਬਜ਼ਾ ਕਰਾਤਾ। ਉਹਦੇ ਵਿੱਚ ਅੱਖਾਂ ਦੇ ਤਾਰੇ ਬਣੇ ਸੀਗੇ। ਉਹ ਹੋ ਸਕਦਾ ਕਿ ਉਹਦੇ ਵਿੱਚ ਕੇਂਦਰ ਸਰਕਾਰ ਨੂੰ ਜਿਹੜਾ ਝਟਕਾ ਲੱਗਾ ਹੋਵੇ, ਯਾਰ ਬਈ ਸਾਡਾ ਤਾਂ ਦੇਖੋ ਬੜੀ ਕਿਰਕਰੀ ਹੋ ਗਈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਕਿਰਕਰੀ ਹੋ ਗਈ, ਸਾਡੀ ਤਾਂ ਤੋਹੀਨ ਹੋ ਗਈ।
ਹਾਂਜੀ, ਇਹ ਬਾਈ ਸੀਨੀਅਰ ਪੱਤਰਕਾਰ ਵੱਲੋਂ ਖੁਲਾਸੇ ਕੀਤੇ ਜਾਂਦੇ ਆ ਵੀ ਇਹ ਸਰਕਾਰਾਂ ਖੁਦ ਮਿਲੀਆਂ। ਹੁਣ ਅਕਾਲੀ ਦਲਾਂ ਦੇ ਰਾਜ ਦੇ ਵਿੱਚ ਜਦੋਂ ਇਹਨਾਂ ਦੀ ਸਰਕਾਰ ਸੀ, ਉਦੋਂ ਵੀ ਇਹ ਜੋ ਐਸਐਸਪੀ ਵੀ ਰਹੇ ਆ ਇਦੋਂ ਪਹਿਲਾਂ, ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ। ਤੇ ਪਰ ਹੁਣ ਤੱਕ ਦੇ ਜਿਹੜੇ ਕਿ ਬਹੁਤ ਵੱਡੇ ਖੁਲਾਸੇ ਕਰਨੇ ਸੀ ਤੁਹਾਡੇ ਨਾਲ, ਇਹ ਸਾਂਝੇ ਜ਼ਰੂਰ ਕਰਨੇ ਸੀ। ਨਾਲ ਨਾਲ ਵਿਜੀਲੈਂਸ ਤੇ ਵੀ ਦੋਸ਼ ਲੱਗਦੇ ਵੀ ਇਹ ਖੁਫੀਆ ਏਜੰਸੀਆਂ ਨਾਲ ਇਹ ਇਹਨਾਂ ਦੇ ਹੱਥ ਹੁੰਦੇ ਹੈਗੇ। ਤਾਂ ਬਾਈ ਖਬਰ ਤੁਸੀਂ ਸੁਣੀ ਲਈ ਹੈ ਦੋਨੇ ਚੈਨਲਾਂ ਬੰਨੀਓ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।